ਸਤਿ ਸ੍ਰੀ ਅਕਾਲ ਜੀ। Travel with sardar ਦੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਚੱਲਦੇ ਹਾਂ, ਜਿਵੇਂ ਕਿ ਤੁਹਾਨੂੰ ਥੰਬਨੇਲ ਦੇ ਉੱਤੇ ਪਤਾ ਲੱਗ ਹੀ ਗਿਆ ਕਿ ਆਪਾਂ ਕਿੱਥੇ ਜਾਣਾ। ਆਪਾਂ ਬੱਦਲਾਂ ਦੀ ਘਾਟੀ ਵਿੱਚ ਜਾ ਰਹੇ ਹਾਂ। ਉਹ ਜਿਹੜੇ ਸਾਹਮਣੇ ਪਹਾੜ ਦਿਸ ਰਹੇ ਆ, ਉੱਥੇ ਕੁਝ ਪਹਾੜ ਇਦਾਂ ਦੇ ਵੀ ਆ ਜਿੱਥੇ ਹਮੇਸ਼ਾ ਜ਼ਿਆਦਾਤਰ ਕਹਿ ਲਓ ਵੀ ਬੱਦਲ ਬਣੇ ਰਹਿੰਦੇ ਆ। ਤੇ ਆਪਾਂ ਚੱਲੀਏ ਉਸ ਜਗ੍ਹਾ ਤੇ। ਉਸ ਜਗ੍ਹਾ ਦਾ ਵੀ ਤੁਹਾਨੂੰ ਨਾਮ ਦੱਸਦਾ। ਇਹ ਬੱਦਲਾਂ ਦਾ ਇੱਕ ਟਾਈਮ ਲੈਪ ਲਿਆ ਹੋਇਆ, ਜਿਹਦੇ ਵਿੱਚ ਬੱਦਲ ਸਾਰੀ ਘਾਟੀ ਨੂੰ ਕਵਰ ਕਰ ਲੈਂਦੇ ਆ, ਯਾਨੀ ਕਿ ਇੰਨੇ ਫੈਲ ਜਾਂਦੇ ਆ। ਚਲੋ ਜੀ, ਆਪਾਂ ਖਿੱਚੀਏ ਤਿਆਰੀਆਂ। ਆਪਾਂ ਬਸ ਪਹੁੰਚਣ ਵਾਲੇ ਹੀ ਆ। ਜਿਹੜੀ ਜਗ੍ਹਾ ਸਾਨੂੰ ਦੱਸੀ ਗਈ ਆ, ਉਹ ਇਹ ਦੱਸੀ ਗਈ ਆ ਕਿ ਇੱਥੋਂ ਤੁਸੀਂ ਜੰਗਲਾਂ 'ਚ ਉਤਰ ਜਾਓ। ਇਹ ਹੈਗਾ ਮੇਨ ਹਾਈਵੇ। ਇਸ ਵਕਤ ਆਪਾਂ ਹੈਗੇ ਆ narkanda ਤੇ ਇੱਥੋਂ ਆਪਾਂ ਥੱਲੇ ਨੂੰ ਉਤਰ ਜਾਣਾ, ਇੱਕ ਜੰਗਲਾਂ ਵੱਲ ਨੂੰ ਚਲੇ ਜਾਣਾ। ਤੇ ਤੁਹਾਨੂੰ ਇੱਥੋਂ ਕਿਸੇ ਨੂੰ ਪੁੱਛਿਆ ਤੇ ਉਹਨੇ ਦੱਸਿਆ ਤੇ ਆਪਾਂ ਚੱਲੀਏ ਬੱਦਲਾਂ ਵੱਲ ਨੂੰ ਤੇ ਉੱਥੇ ਜਾ ਕੇ ਦੋ ਘੜੀ ਬੈਠਾਂਗੇ, ਗੱਲਾਂ ਕਰਾਂਗੇ ਤੇ ਨਾਲੇ ਉੱਥੇ ਕੁਝ ਬਣਾਵਾਂਗੇ, ਕੁਝ ਖਾਵਾਂਗੇ ਤੇ ਉੱਧਰ ਦੁਨੀਆ ਕਿੱਦਾਂ ਦੀ ਵਸਦੀ ਆ ਉਹਦੇ ਬਾਰੇ ਵੀ ਜ਼ਿਕਰ ਕਰਾਂਗੇ। ਤੇ ਹੋ ਸਕਦਾ ਵੀ ਉੱਧਰ ਸ਼ਾਇਦ ਆਬਾਦੀ ਨਾ ਹੋਵੇ, ਪਰ ਸੁਣਿਆ ਕਿ ਉੱਧਰ ਸੇਬਾਂ ਦੇ ਬਾਗ ਬਹੁਤ ਨੇ ਤੇ ਆਪਾਂ ਚੱਲੀਏ ਉੱਧਰ ਨੂੰ। ਚਲੋ ਜੀ, ਖਿੱਚੀਏ ਤਿਆਰੀਆਂ। ਇਹ ਆਪਾਂ ਜੰਗਲਾਂ ਵੱਲ ਨੂੰ ਉਤਰ ਗਏ ਤੇ ਚੱਲਦੇ ਹਾਂ ਅੱਗੇ ਨੂੰ। ਇੱਧਰਲੇ ਪਾਸੇ ਦੇਖਿਆ ਕਿ ਕਈ ਟੈਂਟ ਲੱਗੇ ਹੋਏ ਆ, ਲੋਕ ਇੱਧਰ ਆ ਕੇ ਟੂਰਿਸਟ ਲੋਕ ਰਹਿੰਦੇ ਆ। ਤੇ ਦੂਸਰੀ ਗੱਲ ਆ ਕਿ ਇੱਧਰਲੇ ਪਾਸੇ ਇੱਕ ਦੋ ਵੱਡੇ ਵੱਡੇ ਹੋਟਲ ਵੀ ਆ। ਕਹਿੰਦੇ ਵੀ ਉਹਨਾਂ ਦਾ ਕਿਰਾਇਆ ਜਿਹੜਾ ਹੈਗਾ ਉਹ 10,000 ਪਲੱਸ ਆ ਰਾਤ ਰਹਿਣ ਦਾ। ਤੇ ਜੰਗਲਾਂ ਦੇ ਵਿੱਚ ਉਹਨਾਂ ਨੇ ਬਣਾਏ ਹੋਏ ਆ ਵੀ ਬੰਦੇ ਨੂੰ ਜੰਗਲਾਂ ਦੀ ਫੀਲਿੰਗ ਆਵੇ। ਤੇ ਹੁਣ ਆਪਾਂ ਚੱਲੀਏ ਆਪਣੇ ਮੁਕਾਮ ਵੱਲ ਨੂੰ। ਇੱਧਰਲੇ ਪਾਸੇ ਚੈਰੀ ਆ ਜਿਹੜੀ ਬਹੁਤ ਜ਼ਿਆਦਾ ਉੱਗਦੀ ਆ, ਸੇਬ, ਚੈਰੀ ਤੇ ਇੱਕ ਦੋ ਫਰੂਟ ਹੋਰ ਆ ਜਿਹੜੇ ਉਹ ਵੀ ਬਹੁਤ ਉੱਗਦੇ ਆ ਇੱਧਰ। ਖਰਮਾਣੀਆਂ ਵੀ ਬਹੁਤ ਲੱਗਦੀਆਂ ਨੇ। ਤੇ ਇਹ ਦੇਖੋ ਤੁਸੀਂ ਵੀ ਖੂਬਸੂਰਤ ਨਜ਼ਾਰਾ ਕਿਸੇ ਫੋਰਨ ਦੇਸ਼ ਤੋਂ ਘੱਟ ਨਹੀਂ ਲੱਗਦਾ। ਆਹ ਆਪਾਂ ਇੱਕ ਜਗ੍ਹਾ ਲੱਭ ਲਈ, ਇੱਥੇ ਕਹਿ ਲਓ ਵੀ ਆਲੇ ਦੁਆਲੇ ਕੋਈ ਹੈ ਨਹੀਂ ਸੀ, ਬੋਰਡ ਲੱਗੇ ਹੋਏ ਆ। ਇਹ ਵੀ ਨਹੀਂ ਹੈਗਾ ਕਿ ਸੁੰਨੀ ਆ। ਇੱਥੋਂ 100 ਕੁ ਮੀਟਰ 'ਤੇ ਦੇਖਿਆ ਕਿ ਇੱਕ ਹੋਟਲ ਹੈਗਾ ਬਹੁਤ ਵੱਡਾ ਤੇ ਇੱਥੇ ਆਪਾਂ ਲਾ ਲਈਆਂ ਕੁਰਸੀਆਂ ਤੇ ਹੁਣ ਬਣਾਉਂਦੇ ਆ ਚਾਹ। ਤੇ ਇਸ ਕਹਿ ਲਓ ਵੀ ਬੱਦਲਾਂ ਦਾ ਜਿੱਥੇ ਅਸੀਂ ਖੜ੍ਹੇ ਹਾਂ ਆ ਕੇ, ਇਹਦੇ ਵਿੱਚ ਆਲੇ ਦੁਆਲੇ ਬੱਦਲ ਹੀ ਬੱਦਲ ਫੈਲੇ ਹੋਏ ਆ। ਤੇ ਉਹ ਕਿਸੇ ਦਾ ਮੋਟਰਸਾਈਕਲ ਖੜ੍ਹਾ ਤੇ ਇੱਥੇ ਆਪਾਂ ਲਾ ਲਏ ਡੇਰੇ। ਤੇ ਤੁਸੀਂ ਗੱਲਾਂ ਵੱਲ ਘੱਟ ਤੇ ਵੀਡੀਓ ਵੱਲ ਧਿਆਨ ਦਿਓ। ਦੇਖੋ ਕਿ ਆਉਣ ਵਾਲੇ ਕਿ ਇੱਦਾਂ ਦੇ ਮਾਹੌਲ ਦੇ ਵਿੱਚ ਵੀ ਪੰਜਾਬ ਦਾ ਹਰੇਕ ਬੰਦਾ ਜਾ ਸਕਦਾ ਤੇ ਜਾ ਕੇ ਉੱਥੋਂ ਮੁੜ ਵੀ ਸਕਦਾ। ਜੇ ਬੰਦਾ ਪਿਕਨਿਕ 'ਤੇ ਜਾਵੇ ਅਤੇ ਆਪਣੇ ਘਰੋਂ ਕੋਈ ਖਾਣਾ ਖੂਣਾ ਬਣਾ ਕੇ ਲੈ ਜਾਵੇ, ਤਾਂ ਇਹਨਾਂ ਜਗ੍ਹਾ ਦੇ ਉੱਤੇ ਬੈਠ ਕੇ ਖਾ ਕੇ ਇੱਕ ਯਾਦਾਂ ਜਿਹੜੀਆਂ ਨੇ ਉਹ ਉਮਰ ਭਰ ਦੀਆਂ ਰਹਿ ਜਾਂਦੀਆਂ ਨੇ। ਅਤੇ ਆਪਾਂ ਕੱਢ ਲਿਆ ਪਤੀਲਾ, ਪਤੀਲੇ ਦੇ ਵਿੱਚ ਚਾਹ ਉਬਲ ਰਹੀ ਆ ਅਤੇ ਇਹਦੇ 'ਚ ਪਾਉਂਦੇ ਹਾਂ ਦੁੱਧ, ਫੇਰ ਕਰਦੇ ਹਾਂ ਗੱਲਾਂ ਅਤੇ ਤਿਉਂ ਤਿਉਂ ਤੁਸੀਂ ਵੀਡੀਓ ਦੇਖੋ। ਚਾਹ ਪੀਂਦੇ ਪੀਂਦੇ ਇਹ ਵੀ ਪਲਾਨ ਕੀਤਾ ਕਿ ਇੱਥੇ ਦੇਖਿਆ ਜਾਵੇ ਕਿ ਕਿਸੇ ਜਗ੍ਹਾ 'ਤੇ ਜੇ ਕੋਈ ਰੂਮ ਮਿਲ ਜਾਵੇ ਅਤੇ ਉਹਦੇ ਵਾਸਤੇ ਵੀ ਆਪਾਂ ਟਰਾਈ ਕਰਦੇ ਹਾਂ, ਫਿਰ ਆਪਾਂ ਉੱਥੇ ਵੀ ਚੱਲਾਂਗੇ। ਉਸ ਜਗ੍ਹਾ 'ਤੇ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦਾ ਕਮਰਾ ਮਿਲਿਆ ਕਿਸੇ ਦੇ ਪ੍ਰਾਈਵੇਟ ਘਰ ਦੇ ਵਿੱਚ। ਘਰ ਬਹੁਤ ਵੱਡਾ ਵਾ, ਉਹ ਕਹਿੰਦੇ ਵੀ ਅਸੀਂ ਸਿਰਫ ਤੁਹਾਨੂੰ ਹੀ ਕਮਰਾ ਦੇਣਾ। ਅਤੇ ਹੁਣ ਸਮਾਂ ਹੋ ਗਿਆ ਖਾਣੇ ਦਾ ਅਤੇ ਆਪਾਂ ਬਣਾਈਏ ਖਾਣਾ। ਅਤੇ ਬਰੋਕਲੀ ਆ, ਪਿਆਜ਼ ਆ ਅਤੇ ਉਹਨੂੰ ਲਾਵਾਂਗੇ ਤੜਕਾ ਅਤੇ ਉਦੋਂ ਬਾਅਦ ਨਾਲ ਦੀ ਨਾਲ ਤੁਸੀਂ ਆਪਾਂ ਗੱਲਾਂ ਮਾਰਦੇ ਹਾਂ। ਅਤੇ ਦੂਜੀ ਗੱਲ ਇਹ ਆ ਕਿ ਜੇ ਮੰਨ ਲਓ ਆਪਾਂ ਹੋਟਲ 'ਚ ਖਾਣਾ ਖਾਂਦੇ ਹਾਂ, ਤੁਸੀਂ ਲੰਮਾ ਸਮਾਂ ਨਹੀਂ ਖਾ ਸਕਦੇ ਹੋਟਲ 'ਚ ਖਾਣਾ। 2 ਦਿਨ 3 ਦਿਨਾਂ ਤੋਂ ਬਾਅਦ ਤੁਹਾਨੂੰ ਕੋਈ ਨਾ ਕੋਈ ਉਹਦਾ ਇਫੈਕਟ ਦਿਸੂਗਾ ਖਾਣੇ ਦਾ। ਜੇ ਤੁਸੀਂ 3 ਦਿਨ ਲਗਾਤਾਰ ਬਾਹਰੋਂ ਖਾਣਾ ਖਾ ਲਿਓ ਤਾਂ ਤੁਹਾਨੂੰ 3 ਕੁ ਦਿਨਾਂ ਬਾਅਦ ਕੋਈ ਨਾ ਕੋਈ ਇਫੈਕਟ ਦਿਸੂਗਾ ਖਾਣੇ ਦਾ। ਅਤੇ ਮੰਨ ਲਓ ਕਿ ਜਾਂ ਹਜਮ ਨਹੀਂ ਹੋਊਗਾ ਜਾਂ ਘੱਟ ਖਾਧਾ ਜਾਊਗਾ। ਇਸੇ ਤਰੀਕੇ ਜੇ ਆਪਾਂ ਆਪਣੀ ਪਸੰਦ ਦਾ ਬਣਾਉਂਦੇ ਹਾਂ ਫਿਰ ਤਾਂ ਗੱਲਾਂ ਹੀ ਅਲੱਗ, ਅਤੇ ਉੱਤੋਂ ਆਲੇ ਦੁਆਲੇ ਬੱਦਲ ਹੋਣ, ਠੰਡ ਪੈਂਦੀ ਹੋਵੇ ਅਤੇ ਫਿਰ ਤਾਂ ਕਿਆ ਬਾਤਾਂ ਹੀ ਅਲੱਗ ਨੇ। ਅਤੇ ਜਿਸ ਜਗ੍ਹਾ ਆਪਾਂ ਖੜ੍ਹੇ ਹਾਂ, ਕਿਸੇ ਨਾ ਕਿਸੇ ਵੇਲੇ ਜਾਣੀ ਕਿ 17ਵੀਂ ਸਦੀ ਦੇ ਵਿੱਚ ਇਹ ਜਿਹੜੀ ਸਾਰੀ ਜਗ੍ਹਾ ਸੀ, ਇਹ ਨੇਪਾਲ ਦਾ ਕੋਈ ਰਾਜਾ ਸੀ ਥਾਪਾ, ਉਹਦੇ ਅੰਡਰ ਸੀ ਇਹ। ਫਿਰ ਅੰਗਰੇਜ਼ਾਂ ਦਾ ਰਾਜ ਆਇਆ, ਉਹਨਾਂ ਨੇ ਯੁੱਧ ਕਰਕੇ ਇਹ ਸਾਰੀ ਜਗ੍ਹਾ ਛੁਡਾ ਲਈ। kufri, narkanda, ਸ਼ਿਮਲਾ ਇਹ ਅੰਗਰੇਜ਼ਾਂ ਦੀ ਪਸੰਦੀਦਾ ਜਗ੍ਹਾ ਹੁੰਦੀ ਸੀ। ਅੰਗਰੇਜ਼ ਸਾਰੇ ਦੇਸ਼ 'ਚ ਕਿਤੇ ਵੀ ਕੋਈ ਕੰਮ ਕਰਦਾ ਹੁੰਦਾ ਸੀ, ਚਾਹੇ ਕਹਿ ਲਓ ਵੀ ਕਿਸੇ ਹੋਰ ਸਟੇਟ 'ਚ ਵੀ ਕੰਮ ਕਰਦਾ ਸੀ, ਉਹ ਛੁੱਟੀਆਂ ਕੱਟਣ ਜ਼ਰੂਰ ਸ਼ਿਮਲੇ ਆਉਂਦਾ ਸੀ। ਅਤੇ ਇਹਨਾਂ ਨੇ ਆਪਦੇ ਵੇਲੇ ਹੀ ਇੱਥੇ ਆਉਣ ਵਾਸਤੇ ਇੱਕ ਟ੍ਰੇਨ ਵੀ ਚਲਾਤੀ ਸੀ।
ਤੇ ਆਪਣਾ ਇੱਧਰੋਂ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਤੜਕਾ ਗਿਆ ਪੱਕ, ਜਾਣੀ ਕਿ ਠੀਕ ਹੋ ਗਿਆ, ਬਣ ਗਿਆ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਉਂਦੇ ਆ ਆਪਾਂ ਮੈਗੀ। ਤੇ ਮੈਗੀ ਜਿਹੜੀ ਆ ਪਹਾੜਾਂ ਦੇ ਵਿੱਚ, ਬੱਦਲਾਂ ਦੇ ਵਿੱਚ, ਜਾਂ ਤੁਸੀਂ ਕਿਸੇ ਲੰਮੇ ਸਫ਼ਰ 'ਤੇ ਚੱਲੇ ਹੋ ਤਾਂ ਇਹ ਵਾਕਈ ਬਹੁਤ ਸਵਾਦ ਬਣਦੀ ਆ। ਤੇ ਬਾਕੀ ਦੂਜੀ ਗੱਲ ਆ, ਜਦੋਂ ਤੁਸੀਂ ਆਪ ਬਣਾਓ ਫਿਰ ਤਾਂ ਕਿਆ ਬਾਤਾਂ ਨੇ। ਇੱਧਰਲੇ ਪਾਸਿਓਂ ਮੈਗੀ ਬਣ ਰਹੀ ਆ। ਇਸ ਜਗ੍ਹਾ ਦੇ ਉੱਤੇ ਨੈਟਵਰਕ ਆ ਜਿਹੜਾ ਮੋਬਾਈਲ ਦਾ ਨੈਟਵਰਕ ਆ, ਬਹੁਤ ਥੋੜ੍ਹਾ ਘੱਟ ਆ ਰਿਹਾ, ਇਹ ਨਹੀਂ ਹੈਗਾ ਵੀ ਜਮਾਂ ਹੀ ਨਹੀਂ ਆ ਰਿਹਾ, ਆ ਰਿਹਾ। ਤੇ ਮੈਗੀ ਬਣ ਗਈ ਤੇ ਇਹਨੂੰ ਪਾਈਏ ਤੇ ਪਾ ਕੇ ਫਿਰ ਇੱਥੇ ਆਪਣੇ ਕੋਲ ਕੁਰਸੀਆਂ ਹੈਗੀਆਂ, ਕੁਰਸੀਆਂ 'ਤੇ ਬਹਿੰਦੇ ਹਾਂ, ਗੱਲਾਂ ਮਾਰਦੇ ਹਾਂ, ਮੌਸਮ ਦਾ ਮਾਣਦੇ ਹਾਂ ਆਨੰਦ। ਤੇ ਇਹਦੇ ਨੇੜੇ ਹੀ ਸਾਨੂੰ, ਤੁਹਾਨੂੰ ਪਹਿਲਾਂ ਗੱਲ ਕੀਤੀ ਆ ਕਿ ਇਹਦੇ ਨੇੜੇ ਹੀ ਸਾਨੂੰ ਕਮਰਾ ਮਿਲ ਗਿਆ ਤੇ ਅੱਜ ਦੀ ਰਾਤ ਉੱਥੇ ਰਵਾਂਗੇ। ਤੇ ਇਸ ਜਗ੍ਹਾ ਦੇ ਉੱਤੇ ਬੈਠੇ ਬੈਠੇ 3 ਘੰਟੇ ਸਾਨੂੰ ਹੋ ਗਏ ਤੇ 3 ਘੰਟਿਆਂ ਦਾ ਪਤਾ ਨਹੀਂ ਲੱਗਿਆ ਵੀ ਕਿਵੇਂ ਲੰਘ ਗਏ।